ਟਰੱਕ ਨੇ ਸੜਕ ਕੰਢੇ ਖੜੇ ਚਾਰ ਲੋਕਾਂ ਨੂੰ ਮਾਰੀ ਟੱਕਰ, ਹਾਦਸੇ ਵਿੱਚ ਤਿੰਨ ਦੀ ਹੋਈ ਮੌਤ, ਜਿਨ੍ਹਾਂ ਵਿੱਚੋਂ ਦੋ ਬੱਚੇ ਵੀ ਸ਼ਾਮਿਲ। ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਹੁਸ਼ਿਆਰਪੁਰ ਦੇ ਮੁਕੇਰੀਆਂ ਕਸਬਾ ਦੇ ਹਾਜੀਪੁਰ 'ਚ ਬੀਤੀ ਰਾਤ ਦਸ ਵਜੇ ਦੇ ਕਰੀਬ ਇੱਕ ਤੇਜ਼ ਰਫ਼ਤਾਰ ਟਰੱਕ ਨੇ ਸੜਕ ਕੰਢੇ ਖੜੇ ਚਾਰ ਲੋਕਾਂ ਨੂੰ ਬੁਰੀ ਤਰ੍ਹਾਂ ਕੁਚਲ ਦਿੱਤਾ, ਜਿਸ ਕਾਰਨ ਤਿੰਨ ਲੋਕਾਂ ਦੀ ਮੌਤ ਹੋ ਗਈ ਅਤੇ ਇੱਕ ਗੰਭੀਰ ਜ਼ਖਮੀ ਹੋ ਗਿਆ। ਮ੍ਰਿਤਕਾਂ ਵਿੱਚ ਦੋ ਬੱਚੇ ਵੀ ਸ਼ਾਮਲ ਹਨ। ਜਾਣਕਾਰੀ ਮੁਤਾਬਕ ਰਾਤ ਦਸ ਵਜੇ ਦੇ ਕਰੀਬ ਹਾਜੀਪੁਰ ਦੇ ਬਾਲਮੀਕੀ ਮੁਹੱਲਾ ਦੇ ਰਹਿਣ ਵਾਲੇ ਵਿਅਕਤੀ ਗੋਰਾ ਸਕੂਟੀ ਤੇ ਸਵਾਰ ਹੋ ਕੇ ਆਪਣੇ ਭਤੀਜੇ ਸਮੀਰ, ਜਿਸ ਦੀ ਉਮਰ ਪੰਜ ਸਾਲ, ਅਤੇ ਭਤੀਜੀ ਪਰੀ, ਜਿਸ ਦੀ ਉਮਰ ਤਿੰਨ ਸਾਲ, ਦੇ ਨਾਲ ਗੋਲਗੱਪੇ ਖਾ ਕੇ ਜਦੋਂ ਘਰ ਵੱਲ ਨੂੰ ਮੁੜ ਰਹੇ ਹੁੰਦੇ ਹਨ ਤੇ ਰਸਤੇ ਵਿੱਚ ਆਪਣੇ ਦੋਸਤ ਆਕਾਸ਼ ਦੇ ਕੋਲ ਰੁਕ ਜਾਂਦੇ ਹਨ। ਚਾਰੋਂ ਸੜਕ ਕੰਢੇ ਖੜ ਕੇ ਗੱਲਾਂ ਕਰਨ ਲੱਗਦੇ ਹਨ। ਇੰਨੇ ਚਿਰ 'ਚ ਪਿੱਛੇ ਤੋਂ ਤੇਜ਼ ਆ ਰਹੇ ਟਿੱਪਰ ਨੇ ਉਹਨਾਂ ਨੂੰ ਬੁਰੀ ਤਰ੍ਹਾਂ ਕੁਚਲ ਦਿੱਤਾ। ਹਾਦਸੇ ਵਿੱਚ ਆਕਾਸ਼, ਪਰੀ ਅਤੇ ਸਮੀਰ ਤਿੰਨਾਂ ਦੀ ਮੌਕੇ ਤੇ ਮੌਤ ਹੋ ਗਈ ਅਤੇ ਗੋਰਾ ਗੰਭੀਰ ਰੂਪ 'ਚ ਜ਼ਖਮੀ ਹੋ ਗਿਆ।
ਸਾਹਿਬ, ਇੱਕ ਰਾਤ ਹਾਦਸਾ ਹੁੰਦਾ ਹੈ, ਇਹ ਕੌਣ ਵਿਅਕਤੀ ਸੀ ਤੇ ਕੀ ਨਾਮ?
ਅਮ ਸਰ, ਨਾਂ ਇੱਦਾਂ ਹੈਗੀ ਆ ਜੋਨੀ ਜੀ। ਇਹ ਜਿਹੜੇ ਬੱਚੇ ਮਰੇ ਆ, ਇਹ ਸਾਡਾ ਭਰਾ ਦੇਸਰਾਜ ਆ, ਉਹਦੇ ਵੱਡੇ ਮੁੰਡੇ ਦੇ ਬੱਚੇ ਸੀਗੇ, ਪੋਤੀ ਪੋਤਾ ਉਹਦੇ। ਹਾਂਜੀ, ਉਹ ਉਹਦਾ ਚਾਚਾ ਜਿਹੜਾ ਸੀ ਮੁਕੇਸ਼ ਕੁਮਾਰ, ਉਹਨਾਂ ਨੂੰ ਗੋਲ ਗੱਪੇ ਖਵਾਉਣ ਲਈ ਲੈ ਕੇ ਗਿਆ ਸੀ। ਆ ਕੇ ਤੋਂ ਸਾਈਡ 'ਤੇ ਖੜਾ ਹੋ ਗਿਆ। ਜਦੋਂ ਸਾਈਡ 'ਤੇ ਖੜਾ ਹੋ ਗਿਆ, ਇੱਕ ਮੁੰਡਾ ਹੋਰ ਨਾਲ ਆ ਗਿਆ, ਉਹ ਖੜੋ ਗਿਆ। ਤੇ ਜਿਹੜਾ ਡਰਾਈਵਰ ਸੀ, ਇਹਨੇ ਸ਼ਰਾਬ ਪੀਤੀ ਹੋਈ ਸੀ। ਸ਼ਰਾਬ ਦੇ ਨਸ਼ੇ ਦੇ ਵਿੱਚ ਉਹਨੂੰ ਖਿੱਚ ਕੇ ਲੈ ਆਇਆ, ਫਿਰ ਗੱਡੀ 'ਚ ਗੱਡੀ ਮਾਰੀ। ਤਿੰਨ ਤੇ ਮੌਕੇ ਤੇ ਮਰ ਗਏ ਜੀ ਸਮਝ ਲਓ। ਇੱਕ ਮੁਕੇਰੀਆਂ ਜਾ ਕੇ ਮਰ ਗਿਆ ਜਿਹੜਾ ਸੀਗਾ ਆਕਾਸ਼, ਤੇ ਦੋ ਇੱਥੇ ਜਿਹੜੇ ਬੱਚੇ ਸੀ ਇੱਥੇ ਐਕਸਪਾਇਰ ਹੋ ਗਏ। ਜਿਹੜਾ ਤੀਜਾ ਮੁੰਡਾ ਸੀ, ਚੌਥਾ ਇਹ ਮੁਕੇਸ਼, ਉਹ ਉੱਥੇ ਜੀ ਅੰਮ੍ਰਿਤਸਰ ਲੈ ਗਏ ਉਹਨਾਂ ਨੂੰ।
ਕਿੰਨੀਆਂ ਮੌਤਾਂ ਹੋਈਆਂ?
ਦੇਖੋ, ਤਿੰਨ ਬੋਤਲਾਂ ਦੱਸਦੇ ਬੰਦੇ, ਮੈਂ ਤਾਂ ਕਹਿ ਨਹੀਂ ਇਹਨਾਂ ਬੰਦੇ ਸੀਗੇ ਸਾਰੇ। ਤਿੰਨ ਬੋਤਲਾਂ ਸ਼ਰਾਬ ਦੇ ਦੱਸਦੇ, ਵਿੱਚ ਕੈਪਸੂਲ ਦੱਸਦੇ ਆ, ਹੋਰ ਵੀ ਕੁਝ ਹੋਊਗਾ, ਕਿਉਂਕਿ ਇੱਕ ਪਾਸੇ ਜਿਹੜੀ ਸਰਕਾਰ ਆ, ਇਹ ਨਸ਼ੇ ਵਿਰੁੱਧ ਯੁੱਧ ਕਰੀ ਫਿਰਦੀ ਆ, ਤੇ ਫਿਰ ਜੇ ਆਹ ਹਾਦਸਾ ਰਿਹਾ ਤੇ ਮੇਰਾ ਖਿਆਲ ਆ ਵੀ ਦੁਨੀਆ ਕਿੱਥੇ ਜਾਊਗੀ, ਕਿਉਂਕਿ ਬਹੁਤ ਸਾਰਾ ਰਸ਼ ਹੋ ਗਿਆ। ਅਸੀਂ ਮੰਗ ਕਰਦੇ ਹਾਂ ਪੀ ਡਬਲਯੂ ਡੀ ਦੇ ਮਹਿਕਮੇ ਤੋਂ ਵੀ ਤੇ ਜਿਹੜਾ ਸਾਡਾ ਮਹੱਲਾ ਆ, ਇੱਥੇ ਇੱਕ ਤਾਂ ਸਪੀਡ ਬ੍ਰੇਕਰ ਬਣਾਏ ਜਾਣ, ਤਾਂ ਜੋ ਆਉਣ ਵਾਲੇ ਸਮੇਂ ਨੂੰ ਹੋਰ ਹਾਦਸਾ ਨਾ ਹੋਵੇ। ਅਸੀਂ ਤਾਂ ਇਹ ਜਿਹੜਾ ਦੁੱਖ ਆ, ਬੜੇ ਦੁਖੀ ਦਿਲ ਨਾਲ ਅਸੀਂ ਚੱਲ ਰਹੇ ਹਾਂ, ਕਿਉਂਕਿ ਬੱਚੇ ਨਹੀਂ ਮਿਲਦੇ। ਸੋ ਇੱਦਾਂ ਜ਼ਰੂਰੀ ਆ ਵੀ ਜਿਹੜਾ ਹੈਗਾ ਇੱਦਾਂ ਦੇ ਹਾਦਸੇ ਹੋਣੋਂ ਬੰਦ ਹੋਣ, ਇੱਥੇ ਸਾਡੇ ਮਹੱਲੇ 'ਚ ਸਪੀਡ ਬ੍ਰੇਕਰ ਬਣਾਏ ਜਾਣ।
ਸਰ, ਜਿਹੜੇ ਬੱਚਿਆਂ ਦੀ ਡੈਥ ਹੋਈ ਹੈ, ਕੀ ਨਾਮ ਸੀ, ਕਿੰਨੀ ਉਮਰ ਸੀ ਉਹਨਾਂ ਦੀ?
ਦੇਖੋ, ਇੱਕ ਤਾਂ ਪੋਤਾ ਹੀ ਸਾਡਾ ਸੀਗਾ, ਮੇਰੇ ਭਰਾ ਦਾ ਪੋਤਾ ਸੀ, ਉਹਦਾ ਨਾਮ ਸੀਗਾ ਸਮਰ ਜੀ, ਸਮੀਰ। ਸਮੀਰ ਦੀ ਉਮਰ ਪੰਜ ਸਾਲ ਸੀ। ਜਿਹੜੀ ਬੇਟੀ ਸੀ ਪੋਤੀ, ਉਹਦੀ ਛੇ ਸਾਲ ਸੀ, ਛੇ ਪਲੱਸ ਹੋ ਗਈ ਉਹਦੀ।
ਤੇ ਹੋਰ ਹੋਰ ਕਿੰਨੇ ਸੱਟਾਂ ਕਿੰਨੇ ਕੁ ਲੱਗੀਆਂ?
ਹੋਰ ਜਿਹੜਾ ਮੁਕੇਸ਼ ਸੀਗਾ, ਉਹਦਾ ਚਾਚਾ, ਉਹਦੇ ਵੀ ਸੱਟਾਂ ਲੱਗੀਆਂ। ਉਹਨੂੰ ਫਿਰ ਅਸੀਂ ਪਹਿਲਾਂ ਦਸੂਹੇ ਭੇਜਿਆ, ਫਿਰ ਅੰਮ੍ਰਿਤਸਰ ਭੇਜਤਾ ਸੀ। ਹੁਣ ਉਹ ਸਟਿਚਾਂ ਸਟੁਚਿੰਗ ਕਰਕੇ ਕਹਿੰਦੇ ਵੀ ਚਲੋ ਉਹਨੂੰ ਲੈ ਜਾਓ, ਉੱਥੋਂ ਲੈ ਕੇ ਆ ਰਹੇ ਆ।
ਕੀ ਮੰਗ ਕਰਦੇ ਜਿਹੜੇ ਅੰਨੇ ਵਾਹ ਜਿਹੜੇ ਟਿੱਪਰ ਰਾਤ ਨੂੰ ਜਾਂਦੇ ਆ, ਦਿਨੇ ਜਾਂਦੇ ਆ, ਸਰਕਾਰ ਹੈ ਵੱਲ ਸੋਚੀ ਕੋਈ ਕੀ ਕਰਨਾ?
ਸਰ, ਮੈਂ ਤਾਂ ਸਰਕਾਰ ਅੱਗੇ ਬੇਨਤੀ ਕਰਨਾ ਚਾਹੁੰਦਾ ਵੀ ਇਹਨਾਂ ਨੂੰ ਠੱਲ ਪਾਈ ਜਾਵੇ। ਜਿਹੜਾ ਮਾਈਨਿੰਗ ਦਾ ਕੰਮ ਆ, ਖਾਸ ਕਰਕੇ ਇੱਧਰੋਂ ਮਾਈਨਿੰਗ ਦਾ ਕੰਮ ਹੋਣ ਕਰਕੇ ਚੱਲਦਾ ਹੈ ਜੀ, ਤੇ ਇਹ ਤੇ ਠੱਲ ਪਾਈ ਜਾਵੇ ਤਾਂ ਜੋ ਜਨਤਾ ਨੂੰ ਰਾਹਤ ਹੋ ਸਕੇ। ਪਿੰਡਾਂ 'ਚ ਵੀ ਬਹੁਤ ਐਕਸੀਡੈਂਟ ਹੁੰਦੇ ਨੇ, ਹਾਜੀਪੁਰ 'ਚ ਬੜੇ ਐਕਸੀਡੈਂਟ ਹੁੰਦੇ ਨੇ।
ਮਤਲਬ ਤੁਹਾਡੇ ਕਹਿਣ ਦਾ ਭਾਵ ਹੈ ਵੀ ਜਿਹੜੀ ਮਾਈਨਿੰਗ ਹੁੰਦੀ ਹੈ ਇਸ ਇਲਾਕੇ ਦੇ ਵਿੱਚ ਖੇਤਰ, ਉਹਦੇ ਨਾਲ ਹੀ ਜਿਹੜੇ ਜ਼ਿਆਦਾ ਹਾਦਸੇ ਜਿਹੜੇ ਉਹਦੇ ਕਰਕੇ ਹੁੰਦੇ।
ਹਾਂਜੀ ਹਾਂਜੀ ਉਧਰ ਨਸ਼ਾ ਨੁਸ਼ਾ ਕਰਕੇ ਆਉਂਦੇ ਆ, ਇੱਥੇ ਗੱਡੀਆਂ ਥੱਲੇ ਦੇ ਜਾਂਦੇ ਆ। ਅੱਜ ਵੀ ਤਿੰਨ ਚਾਰ ਹੋ ਚੁੱਕੇ, ਇੱਕ ਪਹਿਲਾਂ ਹੋਇਆ ਐਕਸੀਡੈਂਟ, ਹੁਣ ਇੱਕ ਇੱਥੇ ਹੋ ਗਿਆ, ਇੱਕ ਖਿੱਦਪੁਰ ਹੋਇਆ।
ਠੀਕ ਹੈ।